ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਮਦਨ ਗੋੜੇਲਾ, ਤੁਸੀਂ ਦੇਖ ਰਹੇ ਹੋ ਦਾ ਇਨਫੋਰਮੇਸ਼ਨ। ਤੇ ਇਹ ਤਸਵੀਰਾਂ ਸਾਡੇ ਕੋਲੋਂ ਆਈਆਂ ਨੇ Fazilka ਦੇ ਪਿੰਡ ਮੁਹਾਰ ਜਮਸ਼ੇਰ ਤੋਂ, ਜਿਹੜਾ ਤਿੰਨ ਪਾਸਿਓਂ ਤੋਂ ਪਾਕਿਸਤਾਨ ਨੇ ਘੇਰਿਆ ਹੋਇਆ ਤੇ ਚੌਥੇ ਪਾਸਿਓਂ ਸਤਲੁਜ ਦਰਿਆ ਨੇ ਨਾ ਸਿਰਫ ਘੇਰ ਲਿਆ ਬਲਕਿ ਹੁਣ ਤਾਂ ਡੁਬੋਣ ਨੂੰ ਫਿਰਦਾ ਹੈਗਾ। ਇਹ ਤਸਵੀਰਾਂ ਪਿੰਡ ਤੋਂ ਸਾਨੂੰ ਕਿਸੇ ਸੱਜਣ ਨੇ ਭੇਜੀਆਂ ਨੇ ਤੇ ਲੋਕੀ ਕ- ਘਰਾਂ ਦੀਆਂ ਛੱਤਾਂ ਤੇ ਚੜ੍ਹਨ ਨੂੰ ਮਜਬੂਰ ਹੋ ਗਏ ਨੇ। ਗਲੀਆਂ 'ਚ ਪਾਣੀ ਤੁਸੀਂ ਦੇਖ ਸਕਦੇ ਹੈਗੇ ਹੋ, ਸਾਰੀਆਂ ਗਲੀਆਂ 'ਚ ਪਾਣੀ ਅੰਦਰ ਵੜ ਚੁੱਕਿਆ। ਪ੍ਰਸ਼ਾਸਨ ਕਈ ਦਿਨ ਪਹਿਲਾਂ ਕਹਿੰਦਾ ਸੀਗਾ ਵੀ ਹਾਲੇ ਆਊਟਰ ਏਰੀਏ 'ਚ ਪਾਣੀ ਹੈਗਾ, ਲੇਕਿਨ ਇਹ ਤਸਵੀਰਾਂ ਉਹਨਾਂ ਉਹਨਾਂ ਸਾਰੇ ਪ੍ਰਬੰਧਾਂ ਦੀ ਪੋਲ ਵੀ ਖੋਲ੍ਹਦੀ ਹੈ ਤੇ ਨਾਲੇ ਸ- ਜ਼ਮੀਨੀ ਹਕੀਕਤ ਨੂੰ ਵੀ ਬਿਆਨ ਕਰਦੀ ਹੈ ਵੀ ਹੁਣ ਪਾਣੀ ਪਿੰਡਾਂ ਵਿੱਚ, ਘਰਾਂ ਵਿੱਚ ਘੁਸਣਾ ਸ਼ੁਰੂ ਹੋ ਚੁੱਕਿਆ ਹੈ ਤੇ ਲੋਕਾਂ ਦਾ ਉੱਥੇ ਹੁਣ ਰਹਿਣਾ ਸੰਭਵ ਨਹੀਂ ਹੈਗਾ। ਹਾਲੇ ਵੀ ਲੋਕੀ ਦੱਸਦੇ ਨੇ ਕਿ ਇਸ ਪਿੰਡ 'ਚ ਕਾਫੀ ਘਰ ਹਾਲੇ ਵੀ ਉੱਥੇ ਹੈਗੇ ਨੇ ਤੇ ਉਹਨਾਂ ਦਾ ਉੱਥੇ ਰਹਿਣਾ ਹੁਣ ਸੁਰੱਖਿਅਤ ਨਹੀਂ ਰਹਿ ਗਿਆ ਹੈ ਤੇ ਲੋਕੀ ਆਪਦੇ ਘਰਾਂ ਦੇ ਉੱਤੇ ਚੜ੍ਹਨ ਵਾਸਤੇ ਮਜਬੂਰ ਹੋ ਗਏ ਨੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਪਿੰਡ ਤੇ ਖਾਸ ਧਿਆਨ ਦਿੱਤਾ ਜਾਵੇ ਅਤੇ ਇੱਥੇ ਫਸੇ ਲੋਕਾਂ ਨੂੰ ਬਾਹਰ ਕੱਢਿਆ ਜਾਵੇ। ਦੋਸਤੋ, ਸਤਲੁਜ ਦਰਿਆ ਨੇ Fazilka ਸਮੇਤ ਪੰਜਾਬ ਦੇ ਕਈ ਹਿੱਸਿਆਂ 'ਚ ਭਾਰੀ ਤਬਾਹੀ ਮਚਾਈ ਹੈ, ਜਿੰਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਅ, ਮੌਕੇ ਦੀਆਂ ਦਿਖਾ ਰਹੇ ਹਾਂ ਕਿ ਪਿੰਡ ਦੇ ਲੋਕਾਂ ਨੇ।